ਤਸਵੀਰਾਂ ਇਸ ਵੇਲੇ ਗੁਰੂ ਨਗਰੀ ਅੰਮ੍ਰਿਤਸਰ ਦੀਆਂ ਨੇ, ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਇੱਕ ਗੈਸਟ ਹਾਊਸ ਦੇ ਵਿੱਚੋਂ, BR guest house ਦੇ ਵਿੱਚ punjabpolice ਵੱਲੋਂ ਰੇਡ ਕੀਤੀ ਗਈ। ਤਾਂ ਤਸਵੀਰਾਂ ਸਾਹਮਣੇ ਨੇ, ਕਿਸ ਤਰ੍ਹਾਂ ਲੜਕੀਆਂ ਫੜੀਆਂ ਗਈਆਂ ਨੇ। ਇੱਕ ਲੜਕਾ ਵੀ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਵਾ। ਰੇਡ ਮਾਰੀ ਗਈ। ਪੂਰਾ ਦਰਬਾਰ ਸਾਹਿਬ ਦੇ ਨਜ਼ਦੀਕ ਹੈ ਹੋਟਲ ਸਥਿਤ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਬਲਵਿੰਦਰ ਸਿੰਘ ਔਲਖ ਜੀ ਦੇ ਨਾਲ। ਸਰ, ਕੀ ਮਾਮਲਾ ਆ ਅੱਜ ਇੱਥੇ ਰੇਡ ਕੀਤੀ ਗਈ ਹੈ, ਕਿਉਂ ਰੇਡ ਕੀਤੀ ਗਈ ਹੈ?
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ BR hotel ਹੈ, ਉਹਦੇ ਵਿੱਚ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ। ਮੌਕੇ ਤੇ ਆਏ ਆ, ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਮਿਲਿਆ ਰਿਸੈਪਸ਼ਨ ਤੇ ਸੂਰਜ, ਤੇ ਨਾਲ ਕੁਝ ਲੜਕੀਆਂ ਨੇ ਤੇ ਮੁਕੱਦਮਾ ਦਰਜ ਕੀਤਾ। ਚਾਰ ਲੜਕੀਆਂ ਨੇ ਜੀ।
ਤੇ ਕੋਈ ਨਾਬਾਲਿਗ ਲੜਕੀ ਵੀ ਫੜੀ ਗਈ ਹੈ ਇਸ ਵਿੱਚ?
ਇਹ ਏਜ ਵੈਰੀਫਾਈ ਨਹੀਂ ਹੋਈ, ਦੇਖਾਂਗੇ ਜੀ, ਸਾਰਾ ਵੈਰੀਫਾਈ ਕਰਾਂਗੇ ਜੋ ਆਏਗਾ।
ਗੁਰੂ ਨਗਰੀ ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਹੋਟਲ ਦੇ ਵਿੱਚ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਕੁੜੀ ਮੁੰਡੇ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗਲਤ ਧੰਦੇ ਦਾ ਖੁਲਾਸਾ ਹੋਇਆ। ਗੁਰੂ ਨਗਰੀ ਅੰਮ੍ਰਿਤਸਰ ਦੇ ਨੇੜੇ ਕਈ ਵਾਰ ਬਾਜ਼ਾਰ ਦੇ ਵਿੱਚ ਸਥਿਤ ਹੋਟਲਾਂ ਦੇ ਵਿੱਚ ਜਿੱਥੇ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਹੁਣ ਇੱਕ ਹੋਰ ਹੋਟਲ ਦੇ ਵਿੱਚ ਥਾਣਾ ਬੀ ਡਿਵੀਜ਼ਨ ਪੁਲਿਸ ਨੇ ਛਾਪਾ ਮਾਰਿਆ, ਜਿੱਥੇ ਗਲਤ ਧੰਦੇ ਦਾ ਪਰਦਾਫਾਸ਼ ਹੋਇਆ। ਪੁਲਿਸ ਨੇ ਮੌਕੇ ਤੋਂ ਚਾਰ ਲੜਕੀਆਂ ਨੂੰ ਬਰਾਮਦ ਕੀਤਾ ਜੋ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸੰਬੰਧਿਤ ਨੇ, ਜਦਕਿ ਇੱਕ ਉੱਤਰਾਖੰਡ ਦੀ ਰਹਿਣ ਵਾਲੀ ਹੈ। ਤੇ ਗੱਲਬਾਤ ਦੌਰਾਨ ਪੁਲਿਸ ਦਾ ਇਹ ਕਹਿਣਾ ਹੈ ਕਿ ਸ਼ਾਮ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਬਾਜ਼ਾਰ ਦੇ ਵਿੱਚ ਸਥਿਤ ਇਹ ਹੋਟਲ, ਜਿਸ ਦੇ ਵਿੱਚ ਕੁਝ ਲੜਕੀਆਂ ਤੋਂ ਅਨੈਤਿਕ ਧੰਦਾ ਕਰਵਾਇਆ ਜਾ ਰਿਹਾ, ਜਦ ਪੁਲਿਸ ਨੇ ਛਾਪਾ ਮਾਰਿਆ ਤਾਂ ਇੱਥੇ ਹੋਟਲ ਮੈਨੇਜਰ ਨੂੰ ਵੀ ਕਾਬੂ ਕਰ ਲਿਆ ਗਿਆ। ਤਾਂ ਚੈਕਿੰਗ ਦੇ ਦੌਰਾਨ ਹੋਟਲ ਦੇ ਵਿੱਚ ਕੁਝ ਵੀ ਕਾਨੂੰਨੀ ਰਿਕਾਰਡ ਨਹੀਂ ਮਿਲਿਆ ਤੇ ਕਈ ਰੂਮ ਬਿਨਾਂ ਬੁਕਿੰਗ ਦੇ ਖੁੱਲ੍ਹੇ ਮਿਲੇ ਨੇ। ਤਾਂ ਪੁਲਿਸ ਵੱਲੋਂ ਮੈਨੇਜਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਦੋਸ਼ੀ ਨੂੰ ਅਦਾਲਤ 'ਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ, ਜਦਕਿ ਬਰਾਮਦ ਕੀਤੀਆਂ ਗਈਆਂ ਕੁੜੀਆਂ ਦੇ ਬਿਆਨ ਵੀ ਅਦਾਲਤ 'ਚ ਦਰਜ ਕਰਵਾਏ ਗਏ ਨੇ। ਇੱਕ ਲੜਕੀ ਦੀ ਉਮਰ ਘੱਟ ਪਾਈ ਗਈ, ਉਸ ਨੂੰ ਚਿਲਡਰਨ ਵੈਲਫੇਅਰ ਕਮੇਟੀ ਦੇ ਹਵਾਲੇ ਕਰ ਦਿੱਤਾ ਗਿਆ। ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਪਤਾ ਲਗਾ ਰਹੀ ਹੈ ਕਿ ਆਖਰ ਹੋਟਲ ਦੀ ਲੀਜ਼ ਕਿਸ ਦੇ ਨਾਮ ਤੇ ਹੈ ਤੇ ਕੀ ਮਾਲਕ ਵੀ ਇਸ ਗੈਰ ਕਾਨੂੰਨੀ ਕੰਮ ਦੇ ਵਿੱਚ ਸ਼ਾਮਲ ਹੈ ਜਾਂ ਫਿਰ ਨਹੀਂ। ਤਾਂ ਉੱਥੇ ਦੱਸ ਦਈਏ ਕਿ ਸਾਰੇ ਹੋਟਲ ਮਾਲਕਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਕਿ ਹੋਟਲਾਂ ਨੂੰ ਕਾਨੂੰਨੀ ਨਿਯਮਾਂ ਦੇ ਮੁਤਾਬਕ ਚਲਾਉਣ ਤੇ ਰਜਿਸਟਰ ਦਾ ਸਹੀ ਰਿਕਾਰਡ ਰੱਖਣ, ਵਿਜ਼ਿਟਰਸ ਦੀ ਸਾਰੀ ਜਾਣਕਾਰੀ ਰੱਖੀ ਜਾਵੇ। ਜੇ ਕੋਈ ਵੀ ਹੋਟਲ ਗਲਤ ਕੰਮ ਕਰਦਾ ਪਾਇਆ ਗਿਆ ਤਾਂ ਉਸ ਤੇ ਕਾਰਵਾਈ ਹੋਵੇਗੀ।
ਤਸਵੀਰਾਂ ਇਸ ਵੇਲੇ ਗੁਰੂ ਨਗਰੀ ਅੰਮ੍ਰਿਤਸਰ ਦੀਆਂ ਨੇ, ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਇੱਕ ਗੈਸਟ ਹਾਊਸ ਦੇ ਵਿੱਚੋਂ, BR guest house ਦੇ ਵਿੱਚ punjabpolice ਵੱਲੋਂ ਰੇਡ ਕੀਤੀ ਗਈ। ਤਾਂ ਤਸਵੀਰਾਂ ਸਾਹਮਣੇ ਨੇ, ਕਿਸ ਤਰ੍ਹਾਂ ਲੜਕੀਆਂ ਫੜੀਆਂ ਗਈਆਂ ਨੇ। ਇੱਕ ਲੜਕਾ ਵੀ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਵਾ। ਰੇਡ ਮਾਰੀ ਗਈ। ਪੂਰਾ ਦਰਬਾਰ ਸਾਹਿਬ ਦੇ ਨਜ਼ਦੀਕ ਹੈ ਹੋਟਲ ਸਥਿਤ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਬਲਵਿੰਦਰ ਸਿੰਘ ਔਲਖ ਜੀ ਦੇ ਨਾਲ। ਸਰ, ਕੀ ਮਾਮਲਾ ਆ ਅੱਜ ਇੱਥੇ ਰੇਡ ਕੀਤੀ ਗਈ ਹੈ, ਕਿਉਂ ਰੇਡ ਕੀਤੀ ਗਈ ਹੈ?
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ BR hotel ਹੈ, ਉਹਦੇ ਵਿੱਚ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ। ਮੌਕੇ ਤੇ ਆਏ ਆ, ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਮਿਲਿਆ ਰਿਸੈਪਸ਼ਨ ਤੇ ਸੂਰਜ ਤੇ ਨਾਲ ਕੁਝ ਲੜਕੀਆਂ ਨੇ ਤੇ ਮੁਕੱਦਮਾ ਦਰਜ ਕੀਤਾ। ਚਾਰ ਲੜਕੀਆਂ ਨੇ ਜੀ।
ਕਿੰਨੀਆਂ? ਤੇ ਕੋਈ ਨਾਬਾਲਿਗ ਲੜਕੀ ਵੀ ਫੜੀ ਗਈ ਹੈ ਇਸ ਦੇ ਵਿੱਚ?
ਇਹ ਏਜ ਵੈਰੀਫਾਈ ਨਹੀਂ ਹੋਈ, ਦੇਖਾਂਗੇ ਜੀ, ਸਾਰਾ ਵੈਰੀਫਾਈ ਕਰਾਂਗੇ ਫਿਰ ਆਏਗਾ।
ਤੇ
ਕੋਈ ਲੜਕਾ ਵੀ ਕਹਿੰਦੇ ਫੜਿਆ ਗਿਆ, ਕੋਈ ਗੈਂਗਸਟਰ ਸੀ ਕੋਈ?
ਨਹੀਂ, ਇਹਦੇ ਬਾਰੇ ਨਹੀਂ, ਲੜਕਾ ਸੂਰਜ ਹੈ, ਇਹਦੇ ਵੇਖਾਂਗੇ ਇਹਦੇ ਬਾਰੇ ਪੁਰਾਣੇ ਰਿਕਾਰਡ ਇਹਦਾ ਕੀ ਹੈਗਾ।
ਮਤਲਬ ਕਿ ਕਿਸੇ ਪਰਚੇ ਤੋਂ ਵਾਂਟਡ ਆ?
ਨਹੀਂ, ਸਾਨੂੰ ਨਹੀਂ ਵਾਂਟਡ, ਬਾਕੀ ਇਹਦਾ ਚੈੱਕ ਕਰ ਲਾਂਗੇ ਪੁਰਾਣਾ ਰਿਕਾਰਡ ਕੀ ਹੈਗਾ ਜੀ।
ਲੜਕੀਆਂ ਲੋਕਲ ਹੀ ਫੜੀਆਂ ਗਈਆਂ ਜਾਂ ਕੋਈ ਜਿੱਦਾਂ ਅੱਜ ਕੱਲ੍ਹ ਵਿਦੇਸ਼ੀ ਲੜਕੀਆਂ ਦਾ ਬੜਾ ਕੰਮ ਚੱਲਿਆ ਹੋਇਆ ਹੈ?
ਨਹੀਂ ਜੀ, ਨਹੀਂ ਜੀ, ਇੰਡੀਅਨ ਨੇ ਸਾਰੀਆਂ, ਇੱਕ ਉੱਤਰਾਖੰਡ ਤੋਂ ਹੈ, ਬਾਕੀ ਪੰਜਾਬ ਤੋਂ ਨੇ। ਬਾਕੀ ਚੈੱਕ ਕਰ ਰਹੇ ਹਾਂ।
ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਮੁਕੱਦਮਾ ਦਰਜ ਕੀਤਾ ਹੈ ਜੀ ਇੱਥੇ।
ਬਿਲਕੁਲ, ਤਸਵੀਰਾਂ ਇਸ ਵੇਲੇ ਦਰਬਾਰ ਸਾਹਿਬ ਦੇ ਪੂਰਾ ਨਜ਼ਦੀਕ ਹੈ ਬੀਆਰ ਗੈਸਟ ਹਾਊਸ। ਤੇ ਲੜਕੀਆਂ ਬਰਾਮਦ ਕੀਤੀਆਂ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਰੇਡ ਕਰਕੇ ਅੱਜ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਅੰਮ੍ਰਿਤਸਰ ਦੇ ਪੂਰਾ ਦਰਬਾਰ ਸਾਹਿਬ ਦੇ ਨਜ਼ਦੀਕ ਹੈ ਜਿਹੜਾ ਗੈਸਟ ਹਾਊਸ ਹੈ ਤੇ ਪੁਲਿਸ ਦੇ ਵੱਲੋਂ ਹੁਣ ਇਸ ਦਾ ਸ਼ਟਰ ਬੰਦ ਕਰਕੇ ਜਾ ਰਹੇ ਨੇ। ਤਸਵੀਰਾਂ ਤੁਸੀਂ ਠੀਕ ਦੀਵਾਲੀ ਤੋਂ ਇੱਕ ਦਿਨ ਬਾਅਦ ਕਹਿ ਸਕਦੇ ਹਾਂ ਰੇਡ ਕੀਤੀ ਗਈ ਪੁਲਿਸ ਦੇ ਵੱਲੋਂ ਤੇ ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਤਸਵੀਰਾਂ ਇੱਕ ਵਾਰ ਕਵਾਂਗਾ ਜ਼ਰੂਰ ਦਿਖਾਈਆਂ ਜਾਣ ਕਿਸ ਤਰ੍ਹਾਂ ਲੜਕੀਆਂ ਦੇ ਹੁਣ ਮੂੰਹ ਟਿਕਾ ਕੇ ਇੱਕ ਲੜਕਾ ਵੀ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੇ ਵੱਲੋਂ। ਤੇ ਇਸ ਮਾਮਲੇ ਦੇ ਵਿੱਚ ਅੱਗੇ ਦੀ ਕੀ ਅਪਡੇਟ ਹੁੰਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।